Shane Punjab News channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਲੱਕੀ ਕੁਰਾਲੀ। ਤੁਹਾਨੂੰ ਪਤਾ ਹੀ ਹੈ ਕਿ ਗਰਮੀ ਛੁੱਟੀਆਂ ਹੋਣ ਕਾਰਨ ਸਾਡੇ ਪੰਜਾਬੀ ਜ਼ਿਆਦਾਤਰ ਹਿਮਾਚਲ ਵਿੱਚ ਘੁੰਮਣ ਜਾਂਦੇ ਹਨ। ਇਸ ਵਾਰ ਇੱਕ ਘਟਨਾ ਹੋਰ ਸਾਹਮਣੇ ਆਈ ਹੈ, ਜੋ ਕਿ ਇੱਕ ਪੰਜਾਬੀ ਡਰਾਈਵਰ ਨਾਲ ਉੱਥੋਂ ਦੇ ਸਥਾਨਕ ਲੋਕਾਂ ਨੇ ਕੁੱਟਮਾਰ ਕੀਤੀ ਹੈ। ਪਰ ਸੁਣਨ ਨੂੰ ਇਹ ਵੀ ਆਇਆ ਹੈ ਕਿ ਇਸ ਵਾਰ ਜੋ ਹਿਮਾਚਲ ਹੈ, ਉਹ ਪੰਜਾਬੀ ਟੂਰਿਸਟਾਂ ਲਈ ਸੇਫ ਨਹੀਂ ਹੈ। ਹੋਰ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪੰਜਾਬੀ ਡਰਾਈਵਰ ਨਾਲ ਮਨਾਲੀ ਵਿੱਚ ਕੁੱਟਮਾਰ ਹੋਈ ਹੈ।
ਅੱਖਾਂ ਦੇਖਿਆ ਆਪਾਂ, ਅੱਖਾਂ। ਸਾਰੇ ਫੋਨ ਵੀਰੇ ਕੋਲ ਆ।
01, ਆਪਣੀ ਕਿਹੜੀ ਗੱਡੀ ਨੰਬਰ ਦੱਸੋ, ਦੱਸੋ ਬਾਈ।
83 ਬਾਈ, ਬਾਈ।
ਬਾਈ, ਕੱਲੇ ਬੰਦੇ ਨੂੰ ਪੀ ਕੇ ਬੰਦੇ, 10 ਬੰਦੇ ਕੱਲੇ ਨੂੰ ਪਏ ਆ।
ਭੈਣ ਚੋਦ ਨੂੰ ਫੁੱਦੂ ਬਣਾ ਰੱਖਿਆ ਮਾਰਾ।
ਦਾਰੂ ਪੀ, ਉਹ ਵੀ ਦਾਰੂ ਪੀਤੀ ਵੀਰਾ।
ਉਹ ਗੱਡੀ
ਹੋਟਲ ਵਾਲੇ ਵੀ ਆ ਕੇ ਬਚਾ ਸਕਦੇ ਸੀ, ਕਿਉਂਕਿ ਡਰਾਈਵਰ ਲੈ ਕੇ ਆਂਦਾ ਇੱਥੇ, ਠੀਕ ਹੈ, ਸਵਾਰੀਆਂ। ਹੋਟਲ ਵਾਲਾ ਤਮਾਸ਼ਾ ਦੇਖ ਰਿਹਾ ਸੀ ਖੜ ਕੇ, ਕੋਈ ਅੱਗੇ ਨਹੀਂ ਆਇਆ।
ਕੋਈ ਨਹੀਂ ਅੱਗੇ ਆਇਆ। ਅੱਜ ਤੋਂ ਪਹਿਲਾਂ ਵੀ ਇਹ ਕਾਂਡ
ਗੱਡੀ ਨੰਬਰ HP01K 6698, HP01K 6698।
ਦੁਬਾਰਾ ਬੋਲੋ ਬਾਈ, ਦੁਬਾਰਾ ਬੋਲੋ।
HP01K 6698, Alto.
ਇਹ ਸਾਡੇ ਭਰਾ ਦੇ ਨਾਲ ਏਦਾਂ ਹੋਇਆ, ਏਦਾਂ ਨਹੀਂ ਹੋਣ ਦੇਵਾਂਗੇ ਬਾਈ। ਕੱਲ ਸਵਾਰੀ ਲੈ ਕੇ ਜਾਈਏ, ਨਾ ਲੈ ਕੇ ਜਾਈਏ, ਆਪਾਂ ਇਹ ਬਾਈ ਦੇ ਨਾਲ ਇਨਸਾਫੀ
ਇਹ ਬਖਸ਼ਿਆ ਨਹੀਂ ਜਾਊਗਾ, ਇਹਦੇ ਉੱਪਰ ਐਕਸ਼ਨ ਕੁਛ ਨਹੀਂ ਭਾਜੀ, ਮੈਂ ਇਹ ਬਾਈ ਗੱਡੀ ਬੈਕ ਕਰ ਰਿਹਾ ਸੀ, ਠੀਕ ਹੈ, ਜਦ ਕਿ ਮੈਂ ਉਹਨਾਂ ਨੂੰ 1 ਮਿੰਟ ਰਿਕੁਐਸਟ ਕਰਕੇ ਮੰਗਿਆ ਵੀ ਹਾਂ ਵੀ ਭਾਜੀ, 1 ਮਿੰਟ ਦੇ ਦਿਓ, ਮੈਂ ਗੱਡੀ ਬੈਕ ਕਰ ਰਿਹਾ, ਹਨੀ ਮੈਂ ਹੋਟਲ ਦੇ ਬਿਲਕੁਲ ਸਾਹਮਣੇ ਸੀ, ਠੀਕ ਹੈ, ਮੈਂ ਗੱਡੀ ਬੈਕ ਕਰ ਦਿਆਂ, ਪਰ ਉਹਨਾਂ ਨੇ ਸਾਲਿਆਂ ਨੇ ਆਂਦਿਆਂ ਹੀ ਮੈਨੂੰ ਤੇ ਅਟੈਕ ਕਰਤਾ।
ਤੁਹਾਡੇ ਨਾਲ?
ਕੋਈ ਗੱਲ ਨਹੀਂ ਯਾਰ।
ਆਂਦਿਆਂ ਅਟੈਕ ਕਰਤਾ।
ਸਾਡੇ ਸਾਹਮਣੇ ਦੀ ਗੱਲ ਹੈ ਇਹ।
ਭਾਜੀ ਸਾਹਮਣੇ, ਹਾਂ।
ਇਹਨਾਂ ਦੇ ਦੇਖੋ, ਲੱਗੇ ਹੋਏ ਬਾਈ ਦੇ, ਆਹ ਦੇਖੋ, ਕੱਟ ਲੱਗੇ ਆ, ਬਾਕੀ ਬਾਈ ਦੇ ਕੱਪੜੇ ਪਾਟੇ ਸੀਗੇ,
ਮੈਂ ਮੌਕੇ ਸੀ 10 ਬੰਦੇ ਚਿੰਬੜਦੇ ਨੇ ਜੀ, ਤੁਸੀਂ ਉਸ ਟਾਈਮ ਇਕੱਲੇ ਬੰਦੇ ਦਾ ਕੀ ਪੇਚ ਚੱਲੂਗਾ? ਜਾਨੂੰ ਅਸੀਂ ਪਹੁੰਚੇ ਇਹਨਾਂ ਦੀ ਮਦਦ ਲਈ।
ਉਹਨਾਂ ਦੀ ਗੱਡੀ ਵੀ ਦਿਖਾਈ ਜਾਵੇ, ਭਾਜੀ ਦੀ ਗੱਡੀ ਨੰਬਰ ਵੀ ਦਿਖਾਈ ਜਾਵੇ।
ਬੀਅਰ ਦੀਆਂ ਬੋਤਲਾਂ ਉਹਨਾਂ ਦੇ ਹੱਥ ਦੇ ਵਿੱਚ ਸੀ।
ਬਾਈ ਜੀ, ਫੜੋ ਇੱਕ ਮਿੰਟ।
ਤੇ ਉਹ ਲਲਕਾਰੇ ਮਾਰ ਕੇ ਨਿਕਲੇ ਨੇ। ਆ ਬਾਈ ਦਾ ਹੈ ਨਾ, ਇੱਥੇ ਹਸਪਤਾਲ
ਬਾਈ ਜੀ, ਮੈਂ ਅੰਬਾਲੇ ਤੋਂ ਆ, ਮੈਂ ਅੰਬਾਲੇ ਤੋਂ ਆ ਬਾਈ ਜੀ, ਠੀਕ ਆ, ਮੇਰਾ ਕੁਰੂਕਸ਼ੇਤਰ ਨੰਬਰ ਆ, ਮੈਂ ਅੰਬਾਲੇ ਤੋਂ ਆ। ਬਾਈ ਨਾਲ ਮੈਂ ਸਾਢੇ ਤਾਂ 3 ਵਜੇ ਦਾ ਮਿਲਿਆ ਸੀ, ਅਸੀਂ ਇਕੱਠੇ ਸੀ, ਇੱਕ ਹੋਟਲ ਆ ਸਾਡਾ 2-3 ਦਿਨ ਦੇ ਲਈ। ਇਹ ਬਾਈ ਮੇਰਾ, ਇਹ ਰੋਟੀ ਖਾਣ ਲਈ ਗਿਆ ਸੀ, ਰੋਟੀ ਖਾ ਕੇ ਇਹ ਗੱਡੀ, ਪੂਰਾ ਪੂਰਾ ਸਪੇਸ ਹੈ ਹੋਟਲ ਦੇ ਅੱਗੇ, ਵੀਡੀਓ ਮੈਂ ਲੋਕੇਸ਼ਨ ਸਾਰਾ ਕੁਝ ਪਾ ਦਿੰਦਾ। ਇਹ ਗੱਡੀ ਐਦੇ ਕਰਕੇ ਪਿੱਛੇ ਬੈਕ ਕਰਦਾ, ਗੱਡੀ ਥੱਲੇ ਉਤਰੇ, ਮੇਰੇ ਮੌਕੇ ਦੀ ਗੱਲ ਹੈ। ਉਹ ਕਹਿੰਦੇ ਸੀ, ਇਹ ਥੱਲੇ ਉਤਰੇ, ਕਹਿੰਦਾ, "1 ਮਿੰਟ ਦੇ ਬਾਈ, ਮੈਂ ਗੱਡੀ ਬੈਕ ਕਰ ਲਾਂ, ਮੈਂ ਤੁਹਾਡੇ ਨਾਲ ਗੱਲ ਕਰ ਲਾਂਗਾ।" ਇਹਨਾਂ ਹੱਥ ਪਾਈ ਕਰਤੀ ਬਾਈ ਨਾਲ, ਥੱਪੜ ਮਾਰਤੇ। ਦੇਖੋ, ਕੋਈ ਥੱਪੜ ਮਾਰ, ਥੱਪੜ ਤਾਂ ਮਾਰਨੇ ਪੈਣੇ ਬਾਈ ਜੀ। ਠੀਕ ਆ, ਉਹਨਾਂ ਕੋਲ ਬੀਅਰ ਦੀ ਬੋਤਲਾਂ, ਵੀਡੀਓ ਸਾਰਾ ਕੁਝ ਆ ਰਿਹਾ ਬਾਈ, ਮੌਕੇ ਦੀ ਗੱਲ ਹੈ ਬਾਈ।
ਤੁਹਾਡੇ ਕੱਪੜੇ ਆ ਨਾ?
ਹਾਂਜੀ, ਹਾਂਜੀ, ਇਹ
ਕੱਪੜੇ ਪਾੜੇ ਗਏ ਨੇ। ਦੁਬਾਰਾ ਪੁਲਿਸ ਵਾਲਿਆਂ ਨੇ ਵਰਦੀ ਪਵਾ ਕੇ ਇਹਨਾਂ ਦੇ ਬਿਆਨ ਲਿੱਤੇ।
ਹਰਿਆਣਾ ਪੰਜਾਬ ਇਹਨੂੰ ਤੰਗ ਕਰਿਆ ਹੋਇਆ ਬਾਈ, ਹਰਿਆਣਾ ਵੀ ਹੈ, ਪੰਜਾਬ ਵੀ ਹੈ।
ਦਵਾਈ ਵੀ ਨਹੀਂ ਦਿੱਤੀ।
ਹਰਿਆਣਾ ਪੰਜਾਬ ਦੋਨੋਂ को तंग करके ਬਾਈ, ਮੈਨੂੰ ਵੀ ਗਾਲਾਂ ਦੇਗਾ ਬੋਲਣਾ ਹਿਮਾਚਲੀ,
ਦਵਾਈ ਵੀ ਨਹੀਂ ਦਿੱਤੀ।
ਅਸੀਂ PB01 ਵਾਲੇ ਬੰਦੇ ਆ, ਆਪਾਂ ਟੈਕਸੀ ਵਾਲੇ ਬੰਦੇ ਆ, ਆਪਾਂ ਇਹ ਨਾਇਨਸਾਫੀ ਨਹੀਂ ਹੋਣੀ।
ਕਿੰਨੇ ਵਜੇ ਹੋਇਆ ਇਹ ਕਿੰਨੇ ਵਜੇ ਲੜਾਈ ਹੋਈ?
ਇਹ ਸਰ ਲੜਾਈ ਹੋਈ 10 ਵਜੇ, 10:30, 10:30।
10:30, 10:30।
10:30 ਵਜੇ।
ਹਾਂਜੀ ਸਰ, 10:30।
ਜੇ ਪੰਜਾਬੀ ਭਰਾ ਨਾ ਨਾ ਆਂਦੇ, ਬੰਦੇ ਨੂੰ ਮਾਰ ਦਿੰਦੇ ਭਾਈ।
हम के साथ है।
FIR ਲਿਖੀ ਗਈ, FIR ਲਿਖੀ ਗਈ ਆ, ਸਾਰੇ ਕੰਮ ਹੋਏ ਆ ਹਸਪੀਟਲ ਦੇ ਵਿੱਚ। ਪੁਲਿਸ ਵਾਲੇ ਸਾਨੂੰ ਉਲਟਾ ਕਹਿ ਰਹੇ ਆ ਵੀ ਤੁਸੀਂ ਆਪਣੀ ਆਪਣੀਆਂ ਗੱਡੀਆਂ ਦੇ ਵਿੱਚ ਜਾਓ।
ਬਿਲਕੁਲ, ਮੇਰੇ ਕੋਲ ਵੀਡੀਓ ਬਾਈ, ਮੈਂ ਸਾਰੀ ਗਰੁੱਪ ਚ ਵੀਡੀਓ ਪਾ ਦੇਣੀ ਹੈ, ਕੱਪੜੇ ਫਟੇ ਦੇ ਵੀ, ਲੜਾਈ ਦੀ ਵੀ, ਸਭ ਕੁਝ ਪਾ
ਔਰ ਹਸਪੀਟਲ ਨੇ ਦਵਾਈ ਵੀ ਨਹੀਂ ਦਿੱਤੀ ਗਈ ਇਸ ਚੀਜ਼ ਦੀ, ਪਰ ਵਰਦੀ ਪਾ ਕੇ ਇਹਦੇ ਬਿਆਨ ਦਿੱਤੇ ਗਏ।
ਇੱਕ ਪੇਨ ਕਿਲਰ ਦੀ ਗੋਲੀ ਵੀ ਨਹੀਂ ਦਿੱਤੀ।
ਇਹਨਾਂ ਨੇ ਬਚਾਇਆ ਤਾਂ ਉਹ ਬੰਦੇ ਭੱਜ ਗਏ।
ਹਾਂ।
ਠੀਕ ਹੈ ਜੀ।
ਅਸੀਂ ਕੋਲ ਤੇ ਉਸ ਚੀਜ਼ ਦੇ ਗਵਾਹ ਹਾਂ ਵੀਰੇ।
ਬਚਾਇਆ ਡਰਾਈਵਰ, ਠੀਕ ਹੈ ਜੀ, ਉਹ ਭੱਜ ਗਏ ਫਿਰ। ਉਹ ਕਹਿੰਦੇ
ਭੱਜ ਗਏ ਯਾਰ।
ਸਾਨੂੰ ਲਲਕਾਰੇ ਮਾਰ ਕੇ ਨਿਕਲੇ ਨੇ।
ਬਾਹਰ ਕਹਿ ਰਹੇ ਸੀ ਵੀ
ਬਾਰ-ਬਾਰ ਇਹੀ ਗੱਲ ਕਹਿ ਕੇ
ਪਰ ਅਸੀਂ ਫਿਰ ਵੀ ਉਹ ਗੱਡੀ ਲੱਭਣ ਦੀ ਪੂਰੀ ਕੋਸ਼ਿਸ਼ ਅਸੀਂ
ਬਾਰ-ਬਾਰ ਇਹੀ ਗੱਲ ਕਹਿ ਕੇ ਗਏ ਵੀ ਅਸੀਂ ਦੁਬਾਰਾ ਆਵਾਂਗੇ।
ਗੱਡੀ ਦਾ ਨੰਬਰ ਹੈਗਾ ਬਾਈ, ਗੱਡੀ ਦਾ ਨੰਬਰ ਦੱਸ ਦਿਓ ਇੱਕ ਵਾਰ ਵੀਰ, ਗੱਡੀ ਦਾ ਨੰਬਰ ਦੱਸ ਦਿਓ ਤੁਸੀਂ ਇੱਕ ਵਾਰ, ਤੁਸੀਂ ਗੱਡੀ ਦਾ ਨੰਬਰ ਦੱਸ ਦਿਓ। HR, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸੌਰੀ, HP number ਦੱਸ ਦਿਓ ਗੱਡੀ ਦਾ।
HP 01K 6698, HP 01K 6698।
ਚਾਰ ਬੰਦੇ ਸੀ, ਚਾਰਾਂ ਦੇ ਬੋਤਲਾਂ ਹੱਥ 'ਚ, ਬੋਤਲਾਂ ਦੀ ਬੀਅਰ ਸੀ ਬਾਈ ਜੀ।
ਬੀਅਰ ਦੀ ਬੋਤਲਾਂ ਉਹਨਾਂ ਦੇ ਹੱਥ 'ਚ, ਡਰਾਈਵਰ ਨੂੰ ਕੁੱਟਣ ਲਈ ਨਾਲੇ ਬੋਤਲਾਂ ਲੈ ਕੇ ਆਏ, ਨਾਲੇ ਉਹਦੇ ਮੁੱਕੇ ਮਾਰੇ ਪਹਿਲਾਂ।
ਠੀਕ ਹੈ ਭਾਜੀ, ਚੰਗਾ, ਸਤਿ ਸ੍ਰੀ ਅਕਾਲ।
ਠੀਕ ਆ ਮੇਰਾ ਭਰਾ, ਹੱਥ ਜੋੜ ਕੇ ਬੇਨਤੀ ਆ ਬਾਈ ਸਾਰੇ ਡਰਾਈਵਰ ਭਰਾਵਾਂ ਨੂੰ ਵੀ ਵੱਧ ਤੋਂ ਵੱਧ
ਸਾਰੇ ਖੜੋ।
ਬਾਈ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਉਹ ਕਰੋ, ਠੀਕ ਹੈ? ਹੁਣ ਪੰਜਾਬ 'ਚੋਂ ਬੰਦਾ ਕਿਆ ਸੋਚ ਕੇ ਨਹੀਂ ਆਂਦਾ।
ਪੰਜਾਬ ਨਾਲ ਖੜੇ ਆ, ਸਾਰੇ ਵੀਰ ਨਾਲ ਖੜੇ ਆ, ਕਿਸੇ ਨਾਲ ਧੱਕਾ ਨਾ ਹੋ।
ਕੋਈ ਟੈਨਸ਼ਨ ਨਹੀਂ ਲੈਣੀ।
ਯਾਰ, ਬੰਦੇ ਧੱਕਾ ਕਰੀ ਜਾਂਦੇ ਆ ਦੱਸ ਪੰਜਾਬ ਵਾਲਿਆਂ ਨਾਲ ਯਾਰ। ਬੰਦਾ ਹਿਮਾਚਲ 'ਚ ਕਿਆ ਸੋਚ ਕੇ ਆਂਦਾ? ਬੰਦਾ ਕਮਾਈ ਕਰਨ ਨੂੰ ਆਂਦਾ ਤੇ ਉਰੇ ਕੁੱਟਾਂ ਖਾਣ ਲਈ ਆਂਦਾ ਯਾਰ।
ਹਿਮਾਚਲ ਬਾਈ ਸਾਡੇ
ਕੁੱਟਾਂ ਖਾਣ ਲਈ ਆਂਦਾ, ਇਹਨਾਂ ਨੇ ਬਦਮਾਸ਼ੀ ਸ਼ੁਰੂ ਕਰੀ ਵੀ ਹੈ ਯਾਰ। ਅਸੀਂ ਚੰਡੀਗੜ੍ਹ ਇਹਨਾਂ ਨੂੰ ਪਿਕ ਕਰਨ ਦਿੰਦੇ ਆ ਸਵਾਰੀ ਯਾਰ।
ਇਸ ਚੀਜ਼ ਦਾ ਮੁੱਦਾ ਉੱਠਣਾ ਚਾਹੀਦਾ ਤੇ ਸੁਣੋ ਸਾਡੀ।
ਜੇ ਬਾਈ ਗੱਡੀ ਨੰਬਰ ਨੋਟ ਹੈ ਨਾ, ਸਾਡੀ ਚੰਡੀਗੜ੍ਹ ਪੁਲਿਸ ਹੁੰਦੀ ਯਾਰ, ਪੰਜਾਬ ਪੁਲਿਸ ਹੁੰਦੀ, ਪੜਤਾਲ ਚੋਂ ਵੀ ਕੱਢ ਲੈਂਦੀ ਗੱਡੀ। ਉਰੇ ਗੱਡੀ ਨੰਬਰ ਨੋਟ ਹੈ, ਪੁਲਿਸ ਵਾਲੇ ਦੇਖਦੇ ਆ ਸਵੇਰੇ ਤੱਕ ਕਿਆ ਕਰਦੇ ਆ ਕਾਰਵਾਈ।
ਸਭ ਕੁਝ ਹੈਗਾ,
ਨਹੀਂ ਤੇ ਆਪਾਂ ਬਾਈ ਨੰਬਰ ਲੱਭਾਂਗੇ, ਡਰਾਈਵਰ ਮਹਿਕਮਾ ਨੰਬਰ ਲੱਗੂਗਾ ਉਹ।
ਚੰਡੀਗੜ੍ਹ ਤੋਂ ਨਹੀਂ ਚੱਕਣ ਦੇਵਾਂਗੇ ਅਸੀਂ, ਹਿਮਾਚਲ ਦਾ ਕੰਮ ਨਹੀਂ ਕਰਨਾ।
ਹਾਂ, ਅਸੀਂ ਛੱਡ ਦੇਣਾ।
ਅਸੀਂ ਛੱਡ ਦੇਣਾ ਬਾਈ।
ਸਵੇਰੇ
ਜਿਹੜਾ ਉਰੇ ਆਊਗਾ ਬਾਈ, ਉਹ ਫੁੱਦੂ ਇੱਕ ਨੰਬਰ ਦਾ ਹੋਊਗਾ।
ਨਹੀਂ ਚੜੂਗੀ।
ਅਸੀਂ ਸਵੇਰੇ ਕੰਮ ਛੱਡ ਦੇਣਾ।
ਜਿਹੜਾ ਉਰੇ ਦਾ ਕੰਮ ਕਰੂਗਾ।
ਆਪਾਂ ਸਵੇਰੇ ਕੰਮ ਛੱਡ ਦੇਣਾ ਬਾਈ।
ਬਾਈ, ਅਸੀਂ ਬਾਈ, HP number ਥੱਲੇ ਉਤਰ ਜਾਵੇ ਤੇ ਕੰਮ।
ਸਵਾਰੀ ਠਾਣੀ ਨਹੀਂ ਹੈਗੀ ਬਾਈ ਮੇਰੇ।